ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਹੈ ਤੁਹਾਡੇ ਸਾਹਮਣੇ। ਰੱਬ ਸ਼ਬਦ ਇੱਕ ਆਤਮ ਵਿਸ਼ਵਾਸ ਹੈ, ਇਹ ਆਪਣੇ ਦਿਲ ਨੂੰ ਦਿੱਤੀ ਹੋਈ ਧਰਾਸ ਹੈ, ਕਿਸੇ ਲਈ ਇਹ ਆਮ ਤੇ ਕਿਸੇ ਲਈ ਇਹ ਖਾਸ ਹੈ। ਇਹੋ ਵਹਿਮ ਆ ਲੋਕਾਂ ਨੂੰ ਕਿ ਰੱਬ ਨੇ ਲਿਖੇ ਸਾਡੇ ਸਵਾਸ ਐ। ਰੱਬ ਇੱਕ ਅਜਿਹਾ ਸ਼ਬਦ ਹੈ ਜਿਸ ਤੋਂ ਸਾਨੂੰ ਕੁਝ ਨਾ ਕੁਝ ਆਸ ਹੈ। ਰੱਬ ਇੱਕ ਉਮੀਦ ਹੈ, ਇਹਦੀ ਨਾ ਕੋਈ ਦੀਦ ਹੈ, ਉਂਝ ਤਾਂ ਇਹ ਚਾਰੇ ਪਾਸੇ ਪਰ ਕਿਸੇ ਦੇ ਨਾ ਕਰੀਬ ਹੈ। ਅਮੀਰ ਦਿਨੋਂ ਦਿਨ ਹੁੰਦਾ ਅਮੀਰ, ਕਿਉਂ ਗਰੀਬ ਹੁੰਦਾ ਜਾਂਦਾ ਗਰੀਬ ਐ, ਕਦੇ ਦਿਵਾਲੀ ਕਦੇ ਹੋਲੀ ਕਦੇ ਇਹਦੇ ਨਾਂ ਤੇ ਹੁੰਦੀ ਈਦ ਐ। ਕਹਿੰਦੇ ਬੰਦਾ ਗਲਤੀਆਂ ਦਾ ਪੁਤਲਾ ਹੈ, ਤੇ ਫਿਰ ਬੰਦੇ ਨੂੰ ਬਣਾਉਣ ਵਾਲਾ ਰੱਬ ਕਿੱਥੋਂ ਸੁਥਰਾ ਹੈ? ਰੱਬ ਹੈ ਤਾਂ ਜ਼ਾਲਮਾਂ ਨੂੰ ਸਜ਼ਾ ਕਿਉਂ ਨਹੀਂ ਸੁਣਾਉਂਦਾ, ਭਰੂਣਾਂ ਨੂੰ ਦੇ ਕੇ ਉਮਰ ਕਿਉਂ ਨਹੀਂ ਬਚਾਉਂਦਾ, ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਉਹ ਦਿਲੋਂ ਕਿਉਂ ਨਹੀਂ ਚਾਹੁੰਦਾ, ਪਖੰਡੀ ਬਾਬਿਆਂ ਤੋਂ ਉਹ ਪਿੱਛਾ ਕਿਉਂ ਨਹੀਂ ਛੁਡਾਉਂਦਾ, ਪੰਡਤਾਂ ਦੇ ਲਿਖੇ ਲੇਖ ਕਿਉਂ ਨਹੀਂ ਮਿਟਾਉਂਦਾ, ਹਾਦਸੇ ਵਿੱਚ ਮਰੇ ਮਾਪਿਆਂ ਦੇ ਬੱਚਿਆਂ ਨੂੰ ਕਿਉਂ ਨਹੀਂ ਵਰਾਉਂਦਾ, ਬਚਪਨ 'ਚ ਮਰੇ ਬੱਚਿਆਂ ਦੇ ਮਾਪਿਆਂ ਨੂੰ ਕਿਉਂ ਨਹੀਂ ਹਸਾਉਂਦਾ, ਜੇ ਉਹ ਹੈ ਤਾਂ ਲੋਕਾਂ ਤੋਂ ਚੰਗੇ ਕੰਮ ਕਿਉਂ ਨਹੀਂ ਕਰਾਉਂਦਾ, ਭੁੱਖਿਆਂ ਨੂੰ ਦੋ ਵਕਤ ਦੀ ਰੋਟੀ ਕਿਉਂ ਨਹੀਂ ਖਵਾਉਂਦਾ? ਨਹੀਂ, ਰੱਬ ਇੱਕ ਸ਼ਬਦ ਹੈ ਜਿਸ ਦਾ ਕੋਈ ਅਰਥ ਨਹੀਂ, ਉਸ ਬਾਰੇ ਇਹ ਸਭ ਕਹਿਣਾ ਸ਼ਾਇਦ ਵਿਅਰਥ ਨਹੀਂ। ਰੱਬ ਹੋਣ ਦਾ ਕਿਸੇ ਕੋਲ ਕੋਈ ਤਰਕ ਨਹੀਂ, ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਰੱਬ ਤੇ ਟੱਬ 'ਚ ਕੋਈ ਫਰਕ ਨਹੀਂ। ਰੱਬ ਉਹ ਫੁੱਲ ਹੈ ਜਿਸ ਦਾ ਕੋਈ ਅਰਕ ਨਹੀਂ, ਉਹਦਾ ਕੋਈ ਸਵਰਗ ਤੇ ਉਹਦਾ ਕੋਈ ਨਰਕ ਨਹੀਂ, ਉਹਦਾ ਕੋਈ ਸਵਰਗ ਤੇ ਕੋਈ ਨਰਕ ਨਹੀਂ। ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।